ਉਹ ਚੱਲ ਇਹ ਗੱਲ ਛੱਡ, ਤੇ ਕਰਨ ਦਾ ਕੰਮ ਦਾ ਕੀਤਾ ਪਤਾ?
ਆ ਮੈਂ ਕੀਤਾ ਫੋਨ ਉਹ ਵੀ।
ਹਾਂ, ਕੀ ਕਹਿੰਦੇ?
ਅਗਲੇ ਮਹੀਨੇ ਐਡਮਿਸ਼ਨ ਹੋ ਜੂਗੀ ਜੀ।
ਅਗਲੇ ਮਹੀਨੇ ਆ ਤੇ ਚੱਲ ਮੇਰਾ ਪੁੱਤ ਅੱਗੇ ਲੱਗ ਕੇ ਨਾ ਤੇ ਸਾਰੇ ਕੰਮ ਸਵਾਰ ਉਹਦੇ।
ਇਹਦੇ ਕੰਨ ਇੰਨੇ ਪਤਲੇ ਆ ਵੀ ਮਾਂ ਪੁੱਤ ਕੀ ਗੱਲਾਂ ਕਰਨ ਡਏ, ਉਸੇ ਵੇਲੇ ਆ ਗਈ ਆ, ਮੰਮੀ ਕਰਨ ਕੀ ਕਹਿਣ ਡਿਆ ਸੀ? ਹੁਣ ਬੱਚੇ ਮੰਗਣ ਚੀਜ਼ਾਂ ਤੇ ਲੈ ਕੇ ਦੇਣੀਆਂ ਹੀ ਪੈਂਦੀਆਂ ਵਾ। ਇਹ ਲੈ ਕੇ ਨਾ ਦਿਓ, ਲੈ ਕੇ ਨਾ ਦਿਓ, ਆਪਣਾ ਹੀ ਰੋਬ ਝਾੜਨ ਡਈ ਆ।
ਆਹੋ, ਉਹ ਵੀ ਠੀਕ ਆ ਸਗਾਤ, ਉਹਦੇ ਤੇ ਸਾਰੇ ਪੁਆੜੇ ਆ। ਹੋਰ ਹੁਣ ਇੰਨਾ ਪੈਸਾ ਲਾ ਕੇ ਵਿਆਹ ਕੀਤਾ ਵਾ, ਹੈਂ, ਹੁਣ ਅੱਗ ਲੱਗੀ ਆ ਫਟਾਫਟ ਉਹ ਪੇਕੇ ਆਉਣ ਦੀ, ਫੇਰੇ ਪਾਉਣ ਦੀ, ਤੇ ਫਿਰ ਕਹਿਣਾ ਮੈਨੂੰ ਕੱਪੜਾ ਲੀੜਾ ਚਾਹੀਦਾ।
ਤੇ ਕੀ ਗੱਲਾਂ ਹੋਣ ਡਈਆਂ ਸੀ ਅੰਦਰ?
ਅੱਛਾ, ਤੇ ਤੁਸੀਂ ਚੋਰੀ ਚੋਰੀ ਮੇਰੀਆਂ ਚੁਗਲੀਆਂ ਸੁਣਨ ਡਏ ਜੇ?
ਚੋਰੀ ਚੋਰੀ ਚੁਗਲੀਆਂ ਕਾਹਦੀਆਂ ਸੁਣਨੀਆਂ, ਮੈਨੂੰ ਸਾਰੀਆਂ ਸੁਣਨ ਡਈਆਂ ਇੱਥੇ ਬੈਠੀ ਨੂੰ।
ਬੈਠੀ ਨੂੰ ਨਹੀਂ ਸੁਣਦੀਆਂ, ਬੂਹੇ ਨਾਲ ਲਾ ਕੇ ਕੰਨ ਲਾਇਆ ਹੋਣਾ ਨਾ ਵੀ ਕੀ ਗੱਲਾਂ ਕਰਦੀ ਆ।
ਬਾਬੇ ਨੂੰ ਕਰਦਾ ਫੋਨ, ਡਾਇਆ ਤੇ ਮਿਲ ਨਹੀਂ ਡਈ, ਉਹ ਭਾਵੇਂ ਮਿਲ ਹੀ ਜਾਵੇ। ਹਾਂਜੀ ਬਾਬਾ ਜੀ, ਕੀ ਹਾਲ? ਹੋਰ ਠੀਕ ਠਾਕ? ਅੱਛਾ ਯਾਰ, ਉਹ ਡਾਇਆ ਹੈ ਆਪਣੇ ਕੋਲ? ਨਹੀਂ ਯਾਰ, ਕਿਸੇ ਤੋਂ ਵੀ ਨਹੀਂ ਮਿਲਦੀ ਪਈ ਤੇ। ਹੋਰ ਹੈ ਕਿਸੇ ਦਿਨ ਤੋਂ? ਚੱਲ ਠੀਕ ਆ, ਠੀਕ ਆ। ਚੱਲ ਠੀਕ ਆ, ਕੋਈ ਗੱਲ ਨਹੀਂ। ਓਕੇ, ਠੀਕ ਆ, ਮਿਲ ਗਿਆ। ਓਕੇ, ਠੀਕ।
ਲਖਬੀਰ, ਕਿਹਦਾ ਫੋਨ ਸੀ?
ਉਹ ਫੋਨ ਕੀ ਡੈਡੀ, ਡਾਇਆ ਨਹੀਂ ਮਿਲਦੀ ਕਿਤੇ।
ਪੁੱਤ, ਡਾਇਆ ਨਾ ਮਿਲੀ ਤੇ ਵੱਤਰ ਹੋ ਜਾਣਾ ਖੁਸ਼ਕ ਤੇ ਪੈਲੀਆਂ ਫੇਰ ਭਰਨੀਆਂ ਪੈਣੀਆਂ। ਜੇ ਪੈਲੀਆਂ ਭਰਤੀਆਂ ਤੇ ਮੁੜ ਕੇ ਤੈਨੂੰ ਪਤਾ ਵੀ ਪੁੱਤ ਵੱਤਰ ਨਹੀਂ ਆਉਂਦੀਆਂ ਹੁੰਦੀਆਂ।
ਉਹ ਤੀਜੇ ਬੰਦੇ ਨੂੰ ਫੋਨ ਲਾ ਲਿਆ, ਕਿਸੇ ਤੋਂ ਨਹੀਂ ਮਿਲਦੀ।
ਮੈਂ ਤੈਨੂੰ ਪਹਿਲਾਂ ਹੀ ਕਿਹਾ ਸੀ ਨਾ ਵੀ ਇੰਤਜ਼ਾਮ ਕਰਕੇ ਰੱਖੋ, ਕਣਕ ਬੀਜਣ ਵਾਲੀ ਆ।
ਉਹ ਸਾਰਾ ਸਿਸਟਮ ਨਾ ਹੁਣ ਸੁਸਾਇਟੀ ਤੇ ਚੱਲਣ ਡਿਆ ਵਾ। ਹੁਣ ਉੱਥੇ ਸਾਡਾ ਖਾਤਾ ਨਹੀਂ ਹੈਗਾ, ਜਿਨ੍ਹਾਂ ਦੇ ਉੱਥੇ ਖਾਤੇ ਆ ਉਹਨਾਂ ਨੂੰ ਮਿਲਦੀ।
ਤੇ ਫਿਰ ਮੇਰਾ ਪੁੱਤ ਏਦਾਂ ਕਰ ਵੀ ਜੇ ਬਲੈਕ 'ਚ ਮਿਲਦੀ ਆ ਨਾ ਤੇ ਪੈਸੇ ਥੋੜੇ ਬਹੁਤੇ ਵੱਧ ਦੇ ਕੇ ਤੇ ਖਾਦ ਚੁੱਕ ਲਿਆ।
ਇਹ ਗੱਲ ਨਾ ਸੈਕਟਰੀ ਨਾਲ ਕਰਨੀ ਪੈਣੀ ਹੈ, ਬਾਹਰ ਵਾਲੇ ਕਿਸੇ ਬੰਦੇ ਕੋਲ ਹੈ ਹੀ ਨਹੀਂ ਹੈ।
ਉਹ ਬਾਹਰੋਂ ਤੇ ਨਹੀਂ ਹੁਣ ਮਿਲਣੀ, ਤੇ ਜੇ ਉੱਥੋਂ ਮਿਲਦੀ ਸੁਸਾਇਟੀ ਚੋਂ, ਰੁਪਈਆ ਜੇ ਕਿਤੇ ਬੋਰੀ ਪਿੱਛੇ 200-400 ਵੱਧ ਦੇਣਾ ਪੈਂਦਾ ਤੇ ਦੇ ਕੇ ਤੇ ਲੈ ਆਓ, ਕਣਕ ਤੇ ਬੀਜੀ ਜਾਊਗੀ ਟਾਈਮ ਨਾਲ।
ਉਹ ਚੱਲ ਵੇਖ ਲੈਣਾ, ਜੇ ਮਿਲੀ ਠੀਕ ਆ, ਨਹੀਂ ਤੇ ਫਿਰ ਸੁਪਰ ਲੈ ਆਵਾਂਗੇ, ਹੋਰ ਕੀ ਕਰਨਾ।
ਓਏ ਉਹ ਪੁੱਤ ਕਈ ਗੱਲਾਂ ਹੁੰਦੀਆਂ ਵਾ, ਸੁਪਰ ਨੇ ਆਪਣਾ ਕੰਮ ਕਰਨਾ, DAP ਨੇ ਆਪਣਾ ਕੰਮ ਕਰਨਾ।
ਚੱਲ ਇੱਕ ਵਾਰੀ ਫਿਰ ਵੀ ਵੇਖ ਲੈਣੇ, ਗੱਲ ਕਰਕੇ ਉਹਦੇ ਨਾਲ ਕੀ ਕਹਿੰਦਾ।
ਓਏ ਇਹੋ ਜਿਹੇ ਪੁੱਤ ਇੰਤਜ਼ਾਮ ਕਣਕ ਬੀਜਣ ਤੋਂ ਪਹਿਲੋਂ ਕਰੀਦੇ ਹੁੰਦੇ ਆ।
ਉਹ ਨਾਲੇ ਸੱਚ ਮੈਂ ਬੀਜ ਜਾਣਾ ਲੈਣ, ਤੇ ਕਿਹੜਾ ਲੈ ਕੇ ਆਉਣਾ ਐਰਕਾ, ਕਿਹੜਾ ਲਈਏ?
ਬੀਜ 272 ਲਾ ਦਿੰਨੇ ਆ।
ਉਹ ਵੀ ਐਰਕਾ ਆਏ ਬੜੇ ਨਵੇਂ ਨੇ।
ਉਹ ਪੁੱਤ ਤੈਨੂੰ ਪਤਾ ਹੀ ਇਸ ਗੱਲ ਦਾ, ਹਰ ਸਾਲ ਦੋ ਦੋ ਚਾਰ ਚਾਰ ਬੀਜ ਨਵੇਂ ਆ ਜਾਂਦੇ ਆ।
ਬਿਲਕੁਲ ਬਿਲਕੁਲ, ਪਰ ਰਿਜ਼ਲਟ ਨਾ 222 ਦਾ ਵੀ ਚੰਗਾ ਹੈ।
ਤੇ ਜੇ ਉਹ ਚੰਗਾ ਤੇ ਉਹ ਬੀਜ ਲੈਂਦੇ ਆ।
ਏਦਾਂ ਕਰਦੇ ਆ, ਵੰਡ ਕੇ ਬੀਜ ਲੈਂਦੇ ਆ, ਕੁਝ ਪੈਲੀਆਂ 'ਚ 222 ਬੀਜ ਲੈਂਦੇ ਆ, ਕੁਝ ਤੇ 272, ਇੱਕ 826 ਬੜਾ ਵਧੀਆ।
ਚੱਲ ਏਦਾਂ ਕਰ ਲਓ।
ਤਿੰਨ ਲੈ ਆਉਂਦੇ ਆ।
ਉਹ ਬੀਜ ਲੈਨੇ ਆ।
ਆਹੋ, ਏਦਾਂ ਕਰ ਲੈਂਦੇ ਆ ਫਿਰ।
ਪੁੱਤ, ਖਾਦ ਮਿਲੂਗੀ ਤੇ ਫੇਰ ਹੀ ਅਸੀਂ ਬੀਜਾਂਗੇ।
ਓਏ ਆਹੋ, ਮੈਂ ਜਾਨਾ ਹੁਣ ਉਹਦੇ ਘਰੋਂ ਹੀ ਹੋ ਕੇ ਆਉਣਾ ਫਿਰ। ਜੇ ਤੇ ਸੈਕਟਰੀ ਨਾਲ ਬਣ ਜਾਂਦੀ ਗੱਲ ਤੇ ਜੇ ਮਿਲ ਜਾਂਦੀ ਨਾ, ਦੋ ਚਾਰ ਬੋਰੀਆਂ ਮਿਲ ਗਈਆਂ ਤਾਂ ਵੀ ਸਰ ਜਾਣਾ ਸਾਡਾ।
ਉਹ ਚੱਲ ਅੱਧੀ ਅੱਧੀ ਪਾ ਦਾਂਗੇ।
ਥੋੜੀ ਥੋੜੀ ਕਰਕੇ ਪਾ ਲਾਂਗੇ, ਬਾਕੀ ਚਲੋ ਚੱਲ ਜੂ ਕੰਮ ਏਦਾਂ ਹੀ।
ਫਿਰ ਕੀ ਕਰਨਾ?
ਉਦਾਂ ਤੇ ਕੰਮ ਔਖਾ ਵਾ ਤੇ।
ਉਦਾਂ ਔਖਾ ਵਾ ਖਾਦ ਤੋਂ ਬਗੈਰ।
ਮੈਨੂੰ ਆਪ ਹੋਣ ਡਿਆ ਵਾ ਵੀ ਇਹ ਬੱਤਰ ਲੰਘਦਾ ਜਾਣ ਡਿਆ ਵਾ ਤੇ ਕਿੱਦਾਂ ਗੱਲ ਬਣਨੀ।
ਮੈਨੂੰ ਇਹ ਆ ਵੀ ਜੇ ਭਰਨੀਆਂ ਪੈ ਗਈਆਂ ਨਾ ਪੈਲੀਆਂ, ਫੇਰ ਔਖਾ ਹੋ ਜਾਣਾ ਵਾ।
ਭਰਨ ਵਾਲਾ ਕੰਮ ਨਹੀਂ ਕਰਨਾ।
ਆਹ ਹੁਣ ਤੇ ਮਾੜੀ ਮੋਟੀ ਧੁੱਪਾਂ ਲੱਗਣ ਡਈਆਂ ਤੇ ਯਕਦਮ ਇਹ ਬੱਦਲ ਜੋ ਜਿੱਦਣ ਹੋ ਗਿਆ ਨਾ, ਤੇ ਉਦਣ ਤੋਂ ਹੀ ਕੰਮ ਖਰਾਬ ਹੋ ਜਾਣਾ ਸਾਰਾ।
ਮੁੜ ਕੇ ਨਹੀਂ ਬੱਤਰ ਆਉਣਾ ਕੰਮ।
ਨਾ ਨਾ, ਮੁੜ ਕੇ ਕਿੱਥੇ ਆਉਣਾ?
ਨਵੰਬਰ ਮਹੀਨਾ ਲੰਘ ਜਾਣਾ ਤੇ ਕੀ ਕਰਨਾ?
ਲੰਘ ਜਾਣਾ।
ਚਲੋ ਕੋਈ ਨਹੀਂ, ਮੈਂ ਜਾਣਾ।
ਜ਼ਰੂਰ ਉਹ ਸੁਸਾਇਟੀ ਚੋਂ ਲੈਣੀ, ਹੋਰ ਕਿਤੇ ਫੋਨ ਫਾਨ ਘੁਮਾ ਕੇ ਵੇਖ ਲਾ ਹਾਂ, ਥੋੜ੍ਹੀ ਦੁਕਾਨਾਂ ਵਾ।
ਆ ਤੀਜੇ ਜਣੇ ਨੂੰ ਕੀਤਾ ਫੋਨ ਦੁਕਾਨਾਂ ਵਾਲੇ।
ਚੱਲ ਇਹ ਗੱਲ ਛੱਡ, ਤੇ ਕਰਨ ਦਾ ਕੰਮ ਦਾ ਕੀਤਾ ਪਤਾ?
ਆ ਮੈਂ ਕੀਤਾ ਫੋਨ ਉਹ ਵੀ।
ਹਾਂ, ਕੀ ਕਹਿੰਦੇ?
ਅਗਲੇ ਮਹੀਨੇ ਐਡਮਿਸ਼ਨ ਹੋ ਜੂਗੀ ਜੀ।
ਅਗਲੇ ਮਹੀਨੇ ਆ ਤੇ ਚੱਲ ਮੇਰਾ ਪੁੱਤ ਅੱਗੇ ਲੱਗ ਕੇ ਨਾ ਤੇ ਸਾਰੇ ਕੰਮ ਸਵਾਰ ਉਹਦੇ।
ਨਹੀਂ, ਮੈਂ ਕਰਵਾ ਲੂੰਗਾ, ਹੋ ਗਈ ਮੇਰੀ ਗੱਲ।
ਤੈਨੂੰ ਪਤਾ ਉੱਥੇ ਆਪਣੇ ਪਿੰਡ ਦੇ ਵਿੱਚ ਉਹਦੀ ਸੰਗਤ ਜਿਹੜੀ ਆ ਕਿੰਨੀ ਮਾੜੀ ਆ।
ਬਿਲਕੁਲ, ਇਹ
ਉਹ ਤੇ ਇਹਦੀ ਖਲਾਸੀ ਨਹੀਂ ਕਰਦੇ ਤੇ।
4 ਸਾਲ ਦਾ ਕੋਰਸ ਵਾ।
ਅੱਛਾ।
BSc।
ਚੱਲ ਉੱਥੇ ਫਾਹੇ ਤੇ ਲੱਗਾ ਰਹੂ, ਸਵੇਰੇ ਜਾਊ ਤੇ ਸ਼ਾਮਾਂ ਨੂੰ ਆਊ।
ਸ਼ਾਮਾਂ ਨੂੰ ਆਊਗਾ।
ਆਹੋ।
ਤੇ ਸਮੈਸਟਰ ਵਾ ਸਿਸਟਮ।
ਅੱਛਾ ਅੱਛਾ।
ਅੱਠ ਸਮੈਸਟਰ ਹੋਣੇ ਆ।
ਠੀਕ ਆ।
ਤੇ ਇੱਕ ਸਮੈਸਟਰ ਦੀ ਪਹਿਲੇ ਦੀ ਹੁੰਦੀ ਆ 45,000।
ਅੱਛਾ ਅੱਛਾ।
ਤੇ ਦੂਜੇ ਦੀ 35।
ਮੁੜ ਕੇ ਘਟਦੀ ਜਾਂਦੀ ਆ।
ਆਹ, ਮੁੜ ਕੇ ਘਟਦੀ ਹੁੰਦੀ।
ਅੱਛਾ ਅੱਛਾ।
ਹਾਂਜੀ ਹਾਂਜੀ, ਮਤਲਬ ਕਿ 80,000 ਰੁਪਏ ਖਰਚਾ ਹੈਗਾ ਸਾਲ ਦਾ। ਬਾਕੀ ਆਉਣ ਜਾਣ ਦਾ ਪਾ ਕੇ ਲੱਖ ਰੁਪਏ ਸਾਲ ਦਾ ਖਰਚਾ ਹੈਗਾ ਵਾ।
ਡੇਢ ਲੱਗ ਜੇ ਹਾਂ।
ਹਾਂਜੀ ਹਾਂਜੀ।
ਆਖਰ ਕਿੱਦਾਂ ਦੀ ਹੈ?
ਹਾਂਜੀ।
ਜਦੋਂ ਕੰਮ ਹੀ ਕੋਰਸ ਕਰਾਉਣਾ, ਫੇਰ ਕਾਹਦੀ ਗੱਲ ਵਾ?
ਨਾਲੇ ਇਹਦਾ ਮਨ ਵਾ ਇਹ ਕੰਮ 'ਚ।
ਆਹੋ।
ਹਾਂਜੀ ਹਾਂਜੀ।
ਤੇ ਕਰ ਕੁਰ ਕੇ ਤੇ ਮੇਰਾ ਪੁੱਤ ਉਹਨੂੰ ਨਾਲ ਲੈ ਜਾ ਕਿਸੇ ਦਿਨ ਤੇ ਫਾਰਮ ਫੁਰਮ ਭਰ ਆਓ ਤੁਸੀਂ ਜਾ ਕੇ।
ਚਲੋ ਠੀਕ ਆ, ਮੈਂ ਕਰਵਾ ਆਉਣਾ ਠੀਕ।
ਹੈਂ? ਆਹੋ, ਇੰਨਾ ਕੁ ਕੰਮ ਕਰੀਂ ਮੇਰਾ ਪੁੱਤ, ਹੈਂ।
ਚਲੋ ਠੀਕ ਜੇ।
ਮੰਮੀ, ਕੀ ਕਰਨ ਡਏ ਹੋ?
ਕਰਨਾ ਕੀ ਆ, ਗੋਭੀ ਕੱਟਣ ਡਈ ਹਾਂ, ਮੈਂ ਕਿਹਾ ਚੱਲ ਨਾ ਤੜਕਾ ਲਾ ਹੀ ਲੈਨੀ ਇਹਨੂੰ।
ਅੱਛਾ, ਇਹ ਖਾ ਲੈਂਦੇ ਆ ਗੋਭੀ ਏਦਾਂ?
ਹੋਰ।
ਠੀਕ ਆ।
ਇਹਦੇ ਨਾਲ ਤਾਂ ਸਵਾਦ ਬਣਦੀ ਆ।
ਹਾਂ, ਇਹ
ਜੇ ਕੱਲੇ ਫੁੱਲ ਬਣਾਈਏ, ਫੁਕੜੀ ਜਿਹੀ ਬਣਦੀ ਆ।
ਹਾਂਜੀ, ਇਹ ਤੇ ਹੈ।
ਇਹਦੇ ਨਾਲ ਵਾਹਵਾ ਕਰਾਰੀ ਜਿਹੀ ਬਣ ਜਾਂਦੀ ਆ।
ਤੇ ਮੈਂ ਤੁਹਾਡੇ ਨਾਲ ਗੱਲ ਕਰਨੀ ਸੀ, ਕਰਨ ਕੀ ਕਹਿਣ ਡਿਆ ਸੀ? ਬੜੀ, ਮੈਂ ਨਾ ਰਸੋਈ 'ਚ ਸੀ ਤੇ ਮੈਂ ਕਿਹਾ ਬੜੀਆਂ ਗੱਲਾਂ ਕਰਨ ਡਿਆ ਮੰਮੀ ਨਾਲ, ਪਤਾ ਨੀ ਕੀ ਕਹਿਣ ਡਿਆ।
ਨਹੀਂ, ਕਹਿਣਾ ਉਹਨੇ ਕੀ ਆ, ਮੋਟਰਸਾਈਕਲ ਮੰਗਣ ਡਿਆ ਸੀਗਾ।
ਅੱਛਾ, ਮੋਟਰਸਾਈਕਲ ਮੰਗਣ ਡਿਆ। ਤੇ ਮੋਟਰਸਾਈਕਲ ਤੇ ਆਪਣਾ ਹੈਗਾ ਘਰੇ।
ਨਿਆਣਿਆਂ ਦੀ ਜਿੱਦ ਹੀ ਹੁੰਦੀ ਆ। ਤੇ ਮੈਂ ਕਿਹੜੀ ਉਹਨੂੰ ਹਾਂ ਕੀਤੀ ਆ, ਮੈਂ ਵੀ ਸੌ ਬਹਾਨਾ ਲਾਤਾ ਵੀ ਕੋਈ ਨੀ, ਠਹਿਰ ਕੇ ਲੈ ਦਾਂਗੇ। ਮੋਟਰਸਾਈਕਲ ਤੇ ਘਰ ਹੈਗਾ, ਬੁਲਟ ਮੰਗਣ ਡਿਆ ਵਾ। ਨਿਆਣਿਆਂ ਦੀ ਜਿੱਦ ਹੁੰਦੀ ਆ, ਜਦੋਂ ਇੱਕ ਜਣਾ ਲੈ ਆਵੇ ਨਾ ਤੇ ਦੂਜਾ ਜਣਾ ਵੇਖ ਕੇ ਕਰਦਾ ਵੀ ਮੈਂ ਵੀ ਲੈ ਆਵਾਂ।
ਪਤਾ ਕੀ ਗੱਲ ਆ, ਹਜੇ ਉਹਨੇ ਪਲੱਸ 2 ਹੁਣੇ ਹੁਣੇ ਕੀਤੀ ਆ, ਜੇ ਹੁਣੇ ਉਹਦੀਆਂ ਡਿਮਾਂਡਾਂ ਪੂਰੀਆਂ ਕਰਤੀਆਂ ਨਾ, ਗਾਂਹ ਹਜੇ ਉਹਨੇ ਕਾਲਜ ਜਾਣਾ, ਹਜੇ ਤੇ ਐਡਮਿਸ਼ਨ ਕਾਲਜ ਲੈਣੀ ਹੈ, ਫੇਰ ਪਤਾ ਨੀ ਕਿਹਦੀ ਫਰਮਾਇਸ਼ ਕਰੂਗਾ। ਹਜੇ ਨਾ ਉਹਨੂੰ ਬੁਲਟ ਲੈ ਕੇ ਦਿਓ।
ਤੇ ਮੈਂ ਕਿਹੜੀ ਹਾਂ ਕੀਤੀ ਆ? ਮੈਂ ਵੀ ਉਹਨੂੰ ਦੱਸਿਆ, ਮੈਂ ਕਿਹਾ ਵਿਆਹ ਕੀਤਾ, ਉੱਤੇ ਖਰਚਾ ਹੋਇਆ ਵਾ।
ਹਾਂਜੀ, ਇਹ
ਹੁਣ ਹੱਥ ਸਾਡਾ ਤੰਗ ਵਾ। ਮੈਂ ਕਿਹਾ ਕੋਈ ਨੀ, ਠਹਿਰ ਕੇ ਲੈ ਦਾਂਗੇ। ਓਦਾਂ ਹੀ ਉਹ ਮੰਨ ਗਿਆ, ਉੱਠ ਕੇ ਤੇ ਚਲ ਗਿਆ। ਹੋਇਆ ਤੇ ਔਖਾ ਹੀ ਆ।
ਪਰ ਮੈਂ ਵੀ ਨਾ ਚੀਜ਼ ਇੰਨੀ ਛੇਤੀ ਨਹੀਂ ਲੈ ਕੇ ਦਿੰਦੀ ਹੁੰਦੀ, ਮੈਨੂੰ ਵੀ ਪਤਾ ਵਾ ਵੀ ਬੱਚੇ ਵਿਗੜ ਜਾਂਦੇ ਆ।
ਹਾਂਜੀ, ਇਹੀ ਗੱਲ ਹੈ ਨਾ, ਫੇਰ ਪਤਾ ਲੱਗਣਾ ਕਿ ਕਮਾਈਆਂ ਕਿੱਦਾਂ ਹੁੰਦੀਆਂ।
ਹੱਥੀਂ ਮਿਹਨਤ ਕਰਨਗੇ ਨਾ, ਇਹਨਾਂ ਨੂੰ ਪਤਾ ਹੋਊ ਕਿੱਦਾਂ ਹੁੰਦੀਆਂ ਵਾ।
ਉਹ ਤੇ ਗੱਲ ਤੁਹਾਡੀ ਸਹੀ ਆ, ਮੈਂ ਤਾਂ ਹੀ ਮੈਂ ਕਿਹਾ ਪੁੱਛਦੀ ਆ ਮੰਮੀ ਨੂੰ ਕੀ ਕਹਿਣ ਦਿਆ ਸੀ, ਵਾਹਵਾ ਹੀ ਚਿਰ ਮੰਮੀ ਲਾਗੇ ਬੈਠਾ ਰਿਹਾ।
ਇਹੋ ਗੱਲ ਹੀ ਕਹਿਣ ਡਿਆ ਸੀ ਕਿ ਹੋਰ ਉਹਨੇ ਮੰਮੀ ਨੂੰ ਕੀ ਕਹਿਣਾ ਸੀ।
ਅੱਛਾ ਅੱਛਾ, ਚਲੋ ਕੋਈ ਨੀ।
ਜਦੋਂ ਕੋਈ ਚੀਜ਼ ਮੰਗਣੀ ਹੁੰਦੀ ਆ ਮੰਮੀ ਲਾਗੇ ਤਾਂ ਉਦੋਂ ਹੀ ਆਉਣਾ ਹੁੰਦਾ।
ਪਰ ਨਾ ਹਜੇ ਬੁਲਟ ਨਾ ਲੈ ਕੇ ਦਿਓ, ਹਜੇ ਇਹਨੂੰ ਕਾਲਜ ਐਡਮਿਸ਼ਨ ਲੈਣ ਦਿਓ, ਜਿਹੜਾ ਕੋਰਸ ਕਰਨਾ ਉਹ ਕਰਨ ਦਿਓ, ਕਿਉਂਕਿ ਕੋਰਸਾਂ ਤੇ ਵੀ ਪੈਸੇ ਲੱਗਦੇ ਆ।
ਕੋਈ ਗੱਲ ਨਹੀਂ ਪੁੱਤ, ਮੈਨੂੰ ਪਤਾ ਵਾ ਤੇਰੇ ਡੈਡੀ ਨੇ ਸੌਖੇ ਮੰਨ ਜਾਣਾ ਵਾ ਵੀ ਲੈ ਦਿੰਨੇ ਆ।
ਹਾਂਜੀ, ਠੀਕ ਆ।
ਉਹਨਾਂ ਨੇ ਵੀ ਗਾੜੀਆਂ ਸੌ ਗੱਲ ਕਰਨੀ ਆ।
ਹਾਂਜੀ ਹਾਂਜੀ, ਉਹ ਤੇ ਹੈ, ਡੈਡੀ ਦਾ ਤਾਂ ਪਤਾ ਹੀ ਹੈ, ਹਜੇ ਤੇ Lakhbir ਨੂੰ ਨਹੀਂ ਪਤਾ ਲੱਗਾ, ਉਹਨਾਂ ਨੇ ਵੀ ਕਹਿਣਾ ਕਿ ਨਹੀਂ ਹਜੇ ਨਹੀਂ ਇਹਨੂੰ ਇਹਦੀਆਂ ਫਰਮਾਇਸ਼ਾਂ ਪੂਰੀਆਂ ਕਰਨੀਆਂ।
ਆਹੋ, ਕੋਈ ਗੱਲ ਨਹੀਂ, ਗਾਂਹ ਵੇਖਾਂਗੇ 2-4 ਮਹੀਨਿਆਂ ਨੂੰ ਫਿਰ ਲੈ ਦਾਂਗੇ।
ਠੀਕ ਹੈ। ਹਾਂਜੀ ਹਾਂਜੀ, ਚਲੋ ਫਿਰ ਮੰਮੀ ਮੈਂ ਰਸੋਈ 'ਚ ਹੋਰ ਕੰਮ ਕਰ ਲਾਂ, ਤੁਸੀਂ ਕੱਟ ਲਓ।
ਅਜੇ ਆਟਾ ਗੁੰਨ ਲਾ ਥੋੜਾ ਜਿਹਾ, ਸਬਜ਼ੀ ਮੈਂ ਕੱਟ ਕੇ ਤੇ ਤੜਕਾ ਲਾ ਦਿੰਨੀ ਆ।
ਚਲੋ ਠੀਕ ਹੈ। ਠੀਕ ਹੈ ਮੰਮੀ, ਮੈਂ ਆਟਾ ਗੁੰਨ ਲੈਂਦੀ।
ਇਹਦੇ ਕੰਨ ਇੰਨੇ ਪਤਲੇ ਆ ਵੀ ਅਸੀਂ ਮਾਂ ਪੁੱਤ ਕੀ ਗੱਲਾਂ ਕਰਨ ਡਏ, ਉਸੇ ਵੇਲੇ ਆ ਗਈ ਆ। ਮੰਮੀ ਕਰਨ ਕੀ ਕਹਿਣ ਡਿਆ ਸੀ। ਹੁਣ ਬੱਚੇ ਮੰਗਣ ਚੀਜ਼ਾਂ ਤੇ ਲੈ ਕੇ ਦੇਣੀਆਂ ਹੀ ਪੈਂਦੀਆਂ ਵਾ। ਇਹ ਲੈ ਕੇ ਨਾ ਦਿਓ, ਲੈ ਕੇ ਨਾ ਦਿਓ, ਆਪਣਾ ਹੀ ਰੋਬ ਝਾੜਨ ਡਈ ਆ। ਬੰਦਾ ਪੁੱਛੇ ਜਦੋਂ ਅਸੀਂ ਜਿੰਦੇ ਜਾਗਦੇ ਬੈਠੇ ਆ, ਲੈ ਕੇ ਦਈਏ ਜਾਂ ਨਾ ਲੈ ਕੇ ਦਈਏ, ਤੂੰ ਕੌਣ ਇੰਨੀਆਂ ਗੱਲਾਂ ਕਰਨ ਵਾਲੀ? ਹੱਦ ਹੀ ਹੋ ਗਈ ਮੈਂ ਨੀ ਇਹਦੇ ਵਾਲੀ।
ਇਦਾਂ ਕਰਦੀ ਆ, ਮੰਮੀ ਨੂੰ ਫੋਨ ਕਰਕੇ ਦੱਸਣੀ ਆ ਵੀ ਇਹਨਾਂ ਦੀ ਕੁੜੀ ਨੇ ਤੇ ਖਾ ਹੀ ਲਿਆ ਵਾ, ਕਦੀ ਕੁਛ ਕਹਿ ਦਿੰਦੀ, ਕਦੀ ਕੁਛ ਕਹਿ ਦਿੰਦੀ ਆ। ਬੰਦਾ ਗੱਲ ਕਿਤੇ ਕਰੇ ਤਾਂ ਮਨ ਹਲਕਾ ਹੋ ਜਾਂਦਾ ਵਾ। ਹੈਲੋ, ਸਤਿ ਸ਼੍ਰੀ ਅਕਾਲ ਮੰਮੀ ਜੀ। ਹਾਂਜੀ ਠੀਕ ਆ, ਤੁਸੀਂ ਸੁਣਾਓ? ਹਾਂਜੀ ਹਾਂਜੀ, ਵਧੀਆ ਵਧੀਆ, ਸਭ ਠੀਕ ਠਾਕ ਜੀ। ਆਹੋ ਵੀ ਠੀਕ ਆ ਸਗਾਤ, ਉਹਦੇ ਤਾਂ ਸਾਰੇ ਪੁਆੜੇ ਆ। ਹੋਰ ਹੁਣ ਇੰਨਾ ਪੈਸਾ ਲਾ ਕੇ ਵਿਆਹ ਕੀਤਾ ਵਾ, ਹੈਂ, ਹੁਣ ਅੱਗ ਲੱਗੀ ਆ ਫਟਾਫਟ ਪੇਕੇ ਆਉਣ ਦੀ, ਫੇਰੇ ਪਾਉਣ ਦੀ, ਤੇ ਫਿਰ ਕਹਿਣਾ ਮੈਨੂੰ ਕੱਪੜਾ ਲੀੜਾ ਚਾਹੀਦਾ ਵਾ ਵੰਨ ਸਵੰਨਾ। ਹੁਣ ਮੰਮੀ ਅਸੀਂ ਕਿੱਥੋਂ ਉਂਤਰਾ ਇੰਨਾ ਕਰੀ ਜਾਈਏ, ਅੱਗੇ ਮੰਡੀਓਂ ਚੁੱਕ ਚੁੱਕ ਕੇ ਪੈਸੇ ਸਾਰੇ ਮਨਜਿੰਦਰ ਨੇ ਲਾਤੇ ਆ। ਹਾਂਜੀ, ਮਾਂ ਤੇ ਮਾਰਦੀ ਵਾਰਨ ਤਲਵਾਰਾਂ, ਉਹ ਤੇ ਆਂਦੀ ਆ ਵੀ ਜੋ ਕੁਛ ਹੈਗਾ ਚੁੱਕ ਕੇ ਕੁੜੀ ਨੂੰ ਦੇ ਦੋ। ਉਹਨੂੰ ਕੀ, ਮੁੰਡੇ ਵਾਸਤੇ ਕੁਛ ਬਚੇ ਨਾ ਬਚੇ ਉਹਨੂੰ ਕੀ। ਆਹੋ ਹਾਂਜੀ ਹਾਂਜੀ, ਗੱਲ ਤੇ ਤੁਹਾਡੀ ਠੀਕ ਵਾ, ਪਰ ਆਪਣਾ ਘਰ ਵੇਖਣਾ ਚਾਹੀਦਾ ਨਾ। ਜੇ ਤੇ ਬੰਦੇ ਕੋਲ ਹੈਗਾ ਸਭ ਕੁਛ ਫੇਰ ਤੇ ਦਿੰਦਿਆਂ ਕੋਈ ਭਾਰ ਨਹੀਂ ਹੁੰਦਾ। ਜਦੋਂ ਅੱਗੇ ਮੰਡੀਆਂ 'ਚ ਚੁੱਕ ਚੁੱਕ ਲਾਏ ਆ ਤੇ ਹੁਣ ਕਿੱਥੋਂ ਦੇਈ ਜਾਈਏ ਬਾਰ-ਬਾਰ ਆਪਾਂ। ਹਾਂ, ਆਹੋ ਮਨਜਿੰਦਰ ਨੇ ਮਾਂ ਦੀਆਂ ਮੰਨਣੀਆਂ, ਕਿਹੜੀਆਂ ਮੇਰੀਆਂ ਮੰਨਣੀਆਂ ਵਾ। ਹਾਂ ਚੱਲ ਕੋਈ ਨਹੀਂ, ਮੈਂ ਤਾਂ ਤਾਂ ਫੋਨ ਕੀਤਾ, ਮਨ ਹਲਕਾ ਹੋ ਜਾਂਦਾ ਵਾ। ਆਹੋ ਚੱਲ ਜਿਹੜਾ ਬਣਿਆ ਹੁਣ ਮਾੜਾ ਮੋਟਾ ਕਰਨਾ ਤੇ ਪੈਣਾ ਹੀ ਆ, ਕੀ ਕਰਾਂ ਫਿਰ ਮੈਂ ਹੁਣ। ਆਇਓ ਤੁਸੀਂ ਕਿਤੇ ਮਾਰਿਓ ਫੇਰਾ ਹੈਂ। ਚਲੋ ਠੀਕ ਆ, ਚੰਗਾ ਮੰਮੀ, ਸਤਿ ਸ਼੍ਰੀ ਅਕਾਲ। ਕੋਈ ਸਮਝ ਨਹੀਂ ਆਉਂਦਾ ਕੀ ਕਰੇ ਬੰਦਾ, ਚੱਲ ਕੰਮ ਵੇਖਾਂ ਕੋਈ।
ਵੇਖ ਕਿੱਦਾਂ ਡਈ ਚੁਗਲੀਆਂ ਕਰਨ, ਹੈਂ? ਪੇਕਿਆਂ ਨੂੰ ਫੋਨ ਲਾ ਕੇ ਤੇ ਕਿੱਦਾਂ ਡਈ ਆ ਗੱਲਾਂ ਕਰਨ। ਦੱਸ, ਮੇਰੀ ਧੀ ਆ, ਜੋ ਮਰਜ਼ੀ ਮੈਂ ਦਵਾਂ, ਇਹ ਕੌਣ ਆ ਡੱਕਣ ਵਾਲੀ ਤੇ ਗੱਲਾਂ ਕਰਨ ਵਾਲੀ? ਪੇਕੇ ਜਾ ਕੇ ਗੱਲਾਂ ਲੱਗੀ ਆ ਦੱਸਣ, ਹੈਂ? ਆਉਣਾ ਨੀ ਮੇਰੀ ਧੀ ਨੇ? ਦੇਣਾ ਨੀ ਉਹਨੂੰ ਕੁਛ ਆਈ ਨੂੰ? ਖਾਲੀ ਤੋਰ ਦੇਣੀ ਆ? ਇਹਦੀਆਂ ਤੂੰ ਗੱਲਾਂ ਸੁਣ ਲੈ, ਕਿੱਦਾਂ ਦੀਆਂ ਗੱਲਾਂ ਕਰਦੀ ਫਿਰਦੀ ਆ ਇਹ ਅੰਦਰ ਵੜ ਵੜ ਕੇ। ਕਰਨੀ ਆ ਇਹਦਾ ਇਲਾਜ। ਇੱਧਰ ਆ ਜੀਵਨ, ਕਿੱਥੇ ਚੱਲੀ ਆ?
ਦੱਸੋ, ਕੀ ਗੱਲ ਆ?
ਇਹ ਕੀ ਗੱਲਾਂ ਹੋਣ ਡਈਆਂ ਸੀ ਅੰਦਰ?
ਅੱਛਾ, ਤੇ ਤੁਸੀਂ ਚੋਰੀ ਚੋਰੀ ਮੇਰੀਆਂ ਚੁਗਲੀਆਂ ਸੁਣਨ ਡਏ ਜੇ?
ਚੋਰੀ ਚੋਰੀ ਚੁਗਲੀਆਂ ਕਾਹਦੀਆਂ ਸੁਣਨੀਆਂ? ਮੈਨੂੰ ਸਾਰੀਆਂ ਸੁਣਨ ਡਈਆਂ ਇੱਥੇ ਬੈਠੀ ਨੂੰ।
ਬੈਠੀ ਨੂੰ ਨਹੀਂ ਸੁਣਦੀਆਂ। ਬੂਹੇ ਨਾਲ ਲਾ ਕੇ ਕੰਨ ਲਾਇਆ ਹੋਣਾ ਨਾ ਵੀ ਕੀ ਗੱਲਾਂ ਕਰਦੀ ਆ ਆਪਣੇ ਪੇਕੇ।
ਬੂਹੇ ਬਾਵੇ ਲਾਗੇ ਨਹੀਂ ਮੈਂ ਕੰਨ ਲਾਇਆ, ਮੈਨੂੰ ਇੱਥੇ ਸੁਣਨ ਡਈਆਂ ਸੀ। ਤੇਰੇ ਦਿਲ 'ਚ ਵੀ ਅੰਦਰ ਬੈਠੀ ਹੋਣੀ ਆ ਤੇ ਮੈਂ ਤੇ ਇੱਥੇ ਕਦੇ ਦੀ ਬੈਠੀ ਆਣ ਕੇ।
ਉਹੀ ਆਦਤ ਜੋ ਹੈਗੀ ਤੁਹਾਨੂੰ ਫਿਰ ਵੀ ਕੀ ਆਪਣੇ ਪੇਕਿਆਂ ਨਾਲ ਗੱਲਾਂ ਕਰਦੀ ਆ ਤੇ ਸੁਣ ਲਵਾਂ ਛੇਤੀ ਨਾਲ ਮੈਂ।
ਹਾਂ, ਤੇ ਤੂੰ
ਕੀ ਕਹਿ ਤਾ ਮੈਂ? ਮਾੜਾ ਕੀ ਕਿਹਾ?
ਕੀ ਕਿਹਾ? ਚੰਗਾ ਕੀ ਕਿਹਾ ਤੂੰ? ਹੈਂ? ਇਹ 'ਚ ਚੰਗੀ ਗੱਲ ਕਹੀ ਆ ਤੂੰ ਵੀ ਕੁੜੀ ਨੇ ਆਉਣਾ ਹੁਣ, ਫਲਾਣ ਕਰਨਾ, ਢੀਂਗ ਕਰਨਾ, ਤੇ ਜੇ ਆਉਣਾ ਕੁੜੀ ਨੇ ਤੈਨੂੰ ਦੇਣਾ ਕੁਛ ਨਹੀਂ?
ਨਾ ਸਭ ਕੁਛ ਢੋ ਕੇ ਤੇ ਦੇ ਦੋ ਕੁੜੀ ਨੂੰ ਹੀ, ਉਹਦਾ ਹੀ ਘਰ ਭਰ ਦੋ, ਪੁੱਤ ਦੇ ਘਰ 'ਚ ਨਾ ਕੁਛ ਰਹਿਣ ਦੇਈਂ ਮਾਤਾ।
ਉਹਨੇ ਫੇਰਾ ਪਾਉਣ ਆਉਣਾ ਤੇ। ਲੈ, ਪੁੱਤ ਦੇ ਘਰ 'ਚ ਨਾ ਰਹਿਣ ਦੇਈਂ। ਜਿਹੜਾ ਵਿਹਾਰ ਬਣਦਾ ਉਹ ਤੇ ਕਰਨਾ ਹੀ ਪੈਂਦਾ ਵਾ।
ਸਾਡੇ ਕੋਲ ਨਹੀਂ ਹੁੰਦਾ?
ਹਾਂ।
ਮੰਡੀਆਂ ਦਾ ਇੱਕ ਬੋਬਾ ਐਡਾ ਸਿਰ ਤੇ ਚੜ੍ਹ ਗਿਆ ਵਾ। ਉਹ ਪਤਾ ਨਹੀਂ ਕਿੰਨੇ ਸਾਲ ਲੱਗਣੇ ਲਾਹੁੰਦਿਆਂ ਅਜੇ, ਤੇ ਥੋੜਾ ਬਹੁਤਾ ਸਾਡੇ ਤੇ ਵੀ ਤਰਸ ਕਰ ਲਾ ਤੇ ਸਭ ਕੁਝ ਧੀ ਨੂੰ ਦੇ ਦੇਣਾ ਵਾ।
ਕੋਈ ਗੱਲ ਨਹੀਂ, ਬੜਾ ਕੁਛ ਵਾ ਦਿੱਤਾ ਰੱਬ ਨੇ, ਬਹੁਤ ਕੁਛ ਦਿੱਤਾ ਵਾ ਧੀ ਨੂੰ, ਮੈਂ ਕਿ ਕੀ ਦੇ ਦੇਣਾ ਵਾ, ਬਣਦਾ ਵਿਹਾਰ ਹੀ ਦਾ ਕਰਾਂਗੇ। ਅਗਲੇ ਗੱਲਾਂ ਸੁਣਨੀਆਂ ਅਗਲਿਆਂ ਕੋਲ, ਨਾ ਕੁਛ ਦਿੱਤਾ ਤੇ ਘਰ ਆਇਆਂ ਨੂੰ।
ਨਾ ਚੰਗਾ ਬਣਦਾ ਵਿਹਾਰ ਵਾ, ਐਡਾ ਮੂੰਹ ਅੱਡ ਕੇ ਕੁੜੀ ਨੇ ਫੋਨ ਕਰਤਾ, ਸਾਰੇ ਟੱਬਰ ਦੇ ਕੱਪੜੇ ਚਾਹੀਦੇ ਆ, ਹੈਂ? ਹੈਗੀ ਕੋਈ ਸ਼ਰਮ ਤੇਰੀ ਕੁੜੀ ਨੂੰ ਮਾੜੀ ਮੋਟੀ? ਉਹਨੂੰ ਸ਼ਰਮ ਕਰਨੀ ਚਾਹੀਦੀ ਵੀ ਮੇਰੇ ਭਰਾ ਨੇ ਅੱਗੇ ਕਰਜ਼ਾ ਚੁੱਕ ਚੁੱਕ ਕੇ ਮੇਰਾ ਵਿਆਹ ਕੀਤਾ ਵਾ ਤੇ ਹੁਣ ਮੈਂ ਨਾ ਹੀ ਸਤਾਵਾਂ ਉਹਨਾਂ ਨੂੰ।
ਸਾਰੀ ਦੁਨੀਆ ਹੀ ਦਿੰਦੀ ਹੈ, ਅਸੀਂ ਕੋਈ ਅਲੋਕਾਰ ਹੀ ਦੇਣੇ ਆ? ਕਿਹੜਾ ਨਹੀਂ ਦਿੰਦਾ? ਧੀਆਂ ਵਾਲੇ ਸਾਰੇ ਦਿੰਦੇ ਨੇ। ਆਹੋ ਇੱਕ ਦੋ ਵਾਰੀ ਹੈ ਵਾ, ਮੁੜ ਕੇ ਕਿਹੜੇ ਤੇ ਰੋਜ਼ ਕੱਪੜੇ ਦੇਣੇ ਆ ਉਹਨਾਂ ਨੂੰ।
ਇੱਥੋਂ ਰੋਜ਼ ਹੀ ਜਾਣੇ ਆ।
ਹਾਂ।
ਇੱਥੇ ਤੇ ਘੜੀ ਮਿਲਣ ਆਇਆ ਕਰੋ ਘੰਟਾ ਇੱਕ, ਤਾਂ ਵੀ ਕਿਹਾ ਕਰਨਾ ਕੁੜੀ ਆਈ ਆ, ਉਹਨੂੰ ਹੁਣ ਸੂਟ ਬਣਾ ਦਿਓ। ਮੈਨੂੰ ਪਤਾ ਆਪਣੇ ਘਰ ਦਾ, ਸਾਡੇ ਘਰ ਬਸ ਕੁੜੀ ਦਾ ਘਰ ਹੀ ਭਰਨਾ ਵਾ, ਪੁੱਤ ਦਾ ਨਹੀਂ ਕੁਛ ਸੋਚਣਾ, ਸਾਰਾ ਪਤਾ ਮੈਨੂੰ।
ਪੁੱਤ ਦਾ ਕਿਉਂ ਨਹੀਂ ਸੋਚਣਾ? ਪੁੱਤ ਕੋਲ ਸਭ ਕੁਛ ਹੀ ਆ। ਧੀ ਨੂੰ ਤਾਂ ਹੱਥਾਂ ਦਾ ਦਿੱਤਾ ਜਿਹੜਾ ਦੇਣਾ ਉਹ ਹੀ ਲੈ ਜਾਣਾ ਉਹਨੇ। ਪੁੱਤ ਦਾ ਹੀ ਸਭ ਕੁਛ ਆ, ਜੋ ਕੁਛ ਵੀ ਹੈ।
ਬਹੁਤ ਕੁਛ ਆ ਪੁੱਤ ਦਾ।
ਧੀ ਨੇ ਕੀ ਲੈ ਜਾਣਾ?
ਉਹ ਕਰਜ਼ੇ ਲਾਹੂਗਾ ਸਾਰੀ ਉਮਰ ਤੁਹਾਡੇ। ਗੱਲਾਂ ਮਾਰਦੀ ਫਿਰਦੀ ਆ ਇਹ, ਤੂੰ ਅੰਦਰ ਗੱਲਾਂ ਕੀ ਕਰਦੀ ਹੈ? ਆਹ ਵਾ ਸੋਹਣਾ ਕੰਮ।
ਇਹ ਤੇ ਪੇਕਿਆਂ ਨੂੰ ਫੋਨ ਕਰ ਦਿੰਦੇ ਹੁੰਦੇ ਲੋਕੀ, ਆਪਣੇ ਘਰ ਦੀ ਗੱਲ ਆ ਤੇ ਪੇਕਿਆਂ ਨਾਲ ਤੂੰ ਗੱਲਾਂ ਕਰਦੀ ਫਿਰਨੀ ਆ। ਪੇਕਿਆਂ ਨੂੰ ਫੋਨ ਕਰਨ ਦਾ ਕੀ ਮਤਲਬ?
ਜਦੋਂ ਅਗਲੇ ਹਾਲ ਚਾਲ ਪੁੱਛਣ, ਕੁੜੀ ਬਾਰੇ ਪੁੱਛਣ, ਦੱਸਣਾ ਨਹੀਂ ਹੁੰਦਾ ਕਿ ਆਉਣਾ ਹੁਣ ਫੇਰਾ ਪਾਉਣ ਫੇਰ। ਇਹੋ ਦੱਸਣ ਡਈ, ਹੋਰ ਮੈਂ ਕੁਛ ਨਹੀਂ ਦੱਸਿਆ। ਗੱਲਾਂ ਮਾਰਦੀ ਆ ਮਾਤਾ ਤੂੰ।
ਡਈ ਹਾਂ ਤੂੰ। ਫੇਰਾ ਪਾਉਣਾ ਆਉਣਾ ਦੱਸਿਆ, ਕੱਲਾ ਫੇਰਾ ਦੱਸਿਆ, ਤੂੰ ਤੇ ਕਈ ਕੁਛ ਦੱਸਿਆ ਉਹਨਾਂ ਨੂੰ। ਇਹ ਹੁਣ ਮਾਤਾ ਨੇ ਵੇਖੀਂ ਕਈ ਕੁਛ ਦੇਣਾ ਉਹਨੂੰ, ਆਖਣਾ ਆਹ ਦਓ, ਆਹ ਦਓ, ਸਾਡੇ ਤਾਂ ਘਰ ਨੂੰ ਉਜਾੜਾ ਪਾਤਾ ਇਹਨੇ। ਅਸੀਂ ਕੀ ਕਰੀਏ, ਸਾਡੇ ਜੋਗਾ ਤੈਨੂੰ ਕੁਛ ਬਚਣ ਹੀ ਨਹੀਂ ਦੇਣਾ। ਇਹੋ ਜਿਹੀਆਂ ਗੱਲਾਂ ਤੇ ਤੂੰ ਕਰਨ ਡਈ ਹਾਂ, ਹੋਰ ਕੀ ਤੂੰ ਕਰਨਾ, ਹੈਂ? ਅਜੇ ਆਹਨੀ ਮੈਂ ਗੱਲ ਹੀ ਕੋਈ ਨਹੀਂ ਕੀਤੀ। ਚਲੋ ਕੋਈ ਗੱਲ ਨਹੀਂ, ਕਰ ਲੈ ਜਿੰਨੀਆਂ ਕੁ ਕਰਨੀਆਂ ਸੀ ਤੇ ਜੋ ਦੇਣਾ ਉਹ ਦੇਣਾ ਹੀ ਆ। ਤੇਰੀ ਮਰਜ਼ੀ, ਕਰੀ ਜਾ ਗੱਲਾਂ।
ਵੇਖ ਮਾਤਾ ਦਾ ਹਾਲ ਹੈ, ਕੰਧਾਂ ਬੂਹਿਆਂ ਲੱਗ ਲੱਗ ਕੇ ਤੇ ਗੱਲਾਂ ਸੁਣਦੀ ਫਿਰਦੀ ਐ। ਹੈ ਇਹਨੂੰ ਅਕਲ ਮਾੜੀ ਮੋਟੀ ਕੋਈ? ਏਦਾਂ ਬੰਦਾ ਗੱਲਾਂ ਸੁਣਦਾ ਵਾ? ਨਾ ਜੇ ਮੈਂ ਆਪਣੇ ਪੇਕਿਆਂ ਨਾਲ ਗੱਲ ਕਰ ਹੀ ਲਈ ਤੇ ਕੀ ਆਖਰ ਆ ਗਈ? ਮੈਂ ਕਿਹੜਾ ਝੂਠ ਬੋਲਿਆ, ਸੱਚ ਹੀ ਬੋਲਿਆ ਜੋ ਤੇਰੀ ਧੀ ਕਹਿਣ ਡਈ ਐ। ਹੁਣ ਕਿਉਂ ਮਿਰਚਾਂ ਲੱਗੀਆਂ? ਇੱਕ ਤੇ ਨਾ ਮਨਜਿੰਦਰ ਪਤਾ ਨਹੀਂ ਕਿੱਥੇ ਆ, ਬਾਹਰ ਜਾ ਕੇ ਵੇਹਨੀ ਆ, ਉਹਨੂੰ ਦੱਸਨੀ ਆ ਨਾ ਵੀ ਤੇਰੀ ਮਾਂ ਆਹ ਪੁਆੜੇ ਪਾਉਣ ਡਈ ਆ ਤੇ ਮੇਰੇ ਗਲ ਪੈਣ ਡਈ ਆ। ਕੋਈ ਨਹੀਂ, ਦੱਸਨੀ ਅੱਜ।
ਮੰਨੂ ਦਾ ਨਾ ਬੜੇ ਦਿਨ ਹੋ ਗਏ ਫੋਨ ਨਹੀਂ ਆਇਆ। ਚੱਲ ਮੈਂ ਹੀ ਕਰਦੀ ਆ। ਹੈਲੋ, ਹਾਂ ਮੰਨੂ, ਕੀ ਹਾਲ ਚਾਲ? ਬੜਾ ਵਧੀਆ। ਤੂੰ ਸੁਣਾ ਫਿਰ, ਕੀ ਕਰਨ ਡਈ ਸੀ? ਅੱਛਾ ਅੱਛਾ, ਵਿਹਲੀ। ਚੱਲ ਤੈਨੂੰ ਵਿਹਲੀ ਨੂੰ ਹੋਰ ਕੋਈ ਕੰਮ ਕੀ ਆ। ਮੇਰਾ ਵੀ ਠੀਕ ਠਾਕ। ਆਹੋ ਯਾਰ, ਤੈਨੂੰ ਪਤਾ ਵਿਆਹ ਤੋਂ ਬਾਅਦ ਨਾ ਵੈਸੇ ਬੜੇ ਕੰਮ ਹੁੰਦੇ ਆ ਤੇ ਫੋਨ ਕਰਨ ਦਾ ਤੇ ਮੇਰਾ ਟਾਈਮ ਹੀ ਨਹੀਂ ਲੱਗਾ। ਨਹੀਂ ਨਹੀਂ ਯਾਰ, ਫੇਰਾ ਪਾਣ ਕਦੋਂ ਆਈ ਆ? ਨਹੀਂ, ਕੰਮ ਤੇ ਕੀ ਕਰਨਾ, ਉਹਨਾਂ ਨਾ ਕਣਕ ਬੀਜਣ ਡਏ ਸੀ। ਆਹੋ, ਤਾਂ ਕਰਕੇ ਨਾ ਆਇਆ ਨਹੀਂ ਗਿਆ। ਸਹੁਰੇ ਬੜੇ ਵਧੀਆ ਯਾਰ, ਮੰਮੀ ਦਾ ਸੁਭਾਅ ਵਧੀਆ ਹੈ, ਡੈਡੀ ਦਾ ਸੁਭਾਅ ਵੀ ਵਧੀਆ ਹੈ, ਇਹਨਾਂ ਦਾ ਸੁਭਾਅ ਵੀ ਵਧੀਆ ਹੈ। ਬਾਕੀ ਤੈਨੂੰ ਪਤਾ ਹਜੇ ਤੇ ਨਵਾਂ ਨਵਾਂ ਹੀ ਹੈ, ਗਾਂਹ ਜਾ ਕੇ ਪਤਾ ਲੱਗਦਾ ਹੁੰਦਾ ਬੰਦੇ ਦਾ। ਆਹੋ ਆਹੋ, ਸਹੀ ਗੱਲ ਹੈ, ਤੇਰੀ ਗੱਲ ਸਹੀ ਹੈ। ਆਹੋ, ਤੂੰ ਵੀ ਕਰਾਈਂ ਵਿਆਹ, ਤੈਨੂੰ ਵੀ ਲੱਗ ਜੂਗਾ ਪਤਾ ਕਿੰਨਾ ਕੁ ਬੰਦਾ ਬਿਜ਼ੀ ਤੇ ਕਿੰਨਾ ਕੁ ਬੰਦਾ ਵਿਹਲਾ। ਆਹੋ ਯਾਰ, ਸਾਰਾ ਦਿਨ ਨਾ ਕੰਮ ਕਾਰ ਕਰਨੇ ਹੁੰਦੇ, ਮੰਮੀ ਨਾ ਪਿੱਛੇ ਡੰਗਰਾਂ ਦਾ ਕਰ ਲੈਂਦੇ ਆ, ਇਹ ਤੇ ਡੈਡੀ ਬਾਹਰ ਚਲੇ ਜਾਂਦੇ ਆ ਤੇ ਫਿਰ ਮੈਂ ਕਿਚਨ ਦਾ ਕਰ ਲੈਂਦੀ। ਜਦੋਂ ਸਾਰੇ ਦਾ ਸੁਭਾਅ ਵਧੀਆ ਹੋਵੇ ਨਾ, ਫਿਰ ਬੰਦੇ ਨੂੰ ਨਾ ਕੰਮ ਕਰ ਲੈਣਾ ਚਾਹੀਦਾ। ਤੇ ਮੈਂ ਵੀ ਨਾ ਕੋਈ ਏਦਾਂ ਦੀ ਆੜ ਪਾੜ ਨਹੀਂ ਕਰਦੀ ਮੰਮੀ ਨਾਲ ਕਿ ਮੰਮੀ ਕਰੇ ਜਾਂ ਕਿੱਦਾਂ, ਕਿਉਂਕਿ ਮੰਮੀ ਦਾ ਨੇਚਰ ਹੀ ਬੜਾ ਵਧੀਆ। ਹਾਂ ਹਾਂ, ਤੇਰੀ ਗੱਲ ਸਹੀ ਹੈ। ਆਹੋ ਆਹੋ, ਇਹ ਤੇ ਹੈ ਹੀ ਆ। ਫੇਰਾ ਪਾਣ ਆਉਣਾ ਏ, ਬਸ ਉਹੀ ਕਣਕ ਬੀਜਣ ਡਏ ਸੀ, ਤਾਂ ਕਰਕੇ ਨਾ ਟਾਈਮ ਨਹੀਂ ਲੱਗਾ। ਨਹੀਂ ਨਹੀਂ, ਮੰਮੀ ਤੇ ਫੋਨ ਕਰਦੇ ਆ, ਮੰਮੀ ਦਾ ਤੇ ਉਦਾਂ ਹੀ ਨਹੀਂ ਜੀਅ ਲੱਗਦਾ। ਤੈਨੂੰ ਮਿਲਣਗੀ, ਫੇਰਾ ਪਾਣ ਆਣ ਦੇ ਮੈਨੂੰ। ਸ਼ਾਇਦ ਇਸ ਵਾਰ ਨਾ ਫੇਰਾ ਪਾਣ ਆਈਏ ਤੇ ਸਵੇਰੇ ਆਈਏ ਤੇ ਸ਼ਾਮੀਂ ਜਾਈਏ, ਪਰ ਅਗਲੀ ਵਾਰ ਮੈਂ ਰਹਿਣ ਆਉਣਾ। ਫਿਰ ਕੋਈ ਨਹੀਂ, ਆਈਂ ਘਰ, ਗੱਲਾਂ ਬਾਤਾਂ ਮਾਰਾਂਗੇ ਨਾਲੇ। ਆਹੋ ਆਹੋ, ਤੇਰੀ ਗੱਲ ਸਹੀ ਹੈ। ਜਦੋਂ ਨਾ ਵਿਆਹ ਹੋ ਜਾਏ ਨਾ, ਫਿਰ ਬੰਦੇ ਨੂੰ ਵੈਸੇ ਰਿਸਪੌਂਸਿਬਿਲਟੀਆਂ ਬੜੀਆਂ ਪੈ ਜਾਂਦੀਆਂ, ਫਿਰ ਕਿੱਥੇ ਚੇਤਾ ਰਹਿੰਦਾ ਕਿ ਕਿਸੇ ਸਹੇਲੀ ਕੋਲ ਵੀ ਜਾਣਾ ਜਾਂ ਕਿੱਦਾਂ। ਉਹ ਤੇ ਮੈਂ ਨਾ ਤੇਰਾ WhatsApp ਤੇ ਅੱਜ ਹੀ ਮੈਸੇਜ ਵੇਖਿਆ, ਮੈਂ ਕਿਹਾ ਹਾਂ, ਮੰਨੂ ਮੈਨੂੰ ਮੈਸੇਜ ਕਰਨ ਡਈ ਸੀ। ਮੰਨੂ ਨੇ ਕਹਿਣਾ ਕਿੱਡੀ ਹੁਣ ਬਿਜ਼ੀ ਹੋ ਗਈ ਆ, ਵਿਆਹ ਕਰਾਉਣ ਨੂੰ ਹਜੇ ਥੋੜੇ ਦਿਨ ਹੋਏ ਆ ਤੇ ਬਦਲ ਗਈ ਆ। ਬਦਲੀ ਬਦਲੀ ਨਹੀਂ ਹੈਗੀ, ਕੰਮ ਕਾਰ ਹੁੰਦੇ ਆ। ਹਾਂ, ਹੋਰ ਤੂੰ ਸੁਣਾ, ਤੇਰਾ ਠੀਕ ਠਾਕ ਹੈ, ਕਿਵੇਂ ਹੈ? ਤੂੰ ਵੀ ਕਰਾ ਲਾ ਵਿਆਹ ਹੁਣ ਕਿ ਤੂੰ ਬਸ ਏਦਾਂ ਹੀ ਮੌਜਾਂ ਕਰਨੀਆਂ ਕੁਆਰੀ ਨੇ? ਚੱਲ ਅਗਲੇ ਸਾਲ ਵਿਆਹ ਖਵਾ ਦੀਂ, ਹੋਰ ਕੀ ਕਰਨਾ।
ਆਹੋ ਆਹੋ, ਸਹੀ ਗੱਲ, ਇਹ ਤੇ ਹੈ ਹੀ ਆ। ਮੈਂ ਕਰਾ ਕੇ ਤੇ ਦੇਖ ਲਿਆ, ਚੱਲ ਤੂੰ ਵੀ ਕਰਾ ਲਾ। ਨਹੀਂ ਨਹੀਂ, ਮੈਨੂੰ ਤੇ ਬੜਾ ਚਾਅ ਹੋਣਾ, ਮੇਰੀ ਸਹੇਲੀ ਦਾ ਵਿਆਹ, ਮੈਨੂੰ ਗੋਡੇ ਗੋਡੇ ਚਾਅ। ਅੱਛਾ ਅੱਛਾ, ਚੱਲ ਕੋਈ ਨਹੀਂ, ਜਦੋਂ ਵਾਹਿਗੁਰੂ ਨੇ ਚਾਹਿਆ ਉਦੋਂ ਹੋ ਹੀ ਜਾਣਾ ਰਿਸ਼ਤਾ, ਐਡੀ ਕਿਹੜੀ ਗੱਲ ਆ। ਚੱਲ ਮੈਂ ਨਾ ਹੁਣ ਫੋਨ ਕੱਟਦੀ ਹਾਂ, ਮੈਂ ਆਊਂਗੀ ਨਾ ਪਿੰਡ ਫਿਰ ਤੈਨੂੰ ਫੋਨ ਕਰਾਂਗੀ, ਫੇਰ ਮਿਲੀ। ਹੁਣ ਨਾ ਮੰਮੀ ਹੋਣੀ ਆਉਣ ਵਾਲੇ ਤੇ ਮੈਂ ਚਾਹ ਬਣਾਉਣੀ ਸਾਰਿਆਂ ਲਈ। ਆਹੋ, you know, ਹੁਣ ਮੈਂ ਨਿਊ ਨੂੰਹ ਆ, ਮੈਨੂੰ ਕੰਮ ਬੜੇ ਆ। ਚੱਲ ਠੀਕ ਹੈ, ਚੰਗਾ। ਚੱਲ ਠੀਕ ਹੈ, ਓਕੇ, ਧਿਆਨ ਰੱਖੀ ਆਪਣਾ। ਦੇਖਾਂ ਕਿੱਦਾਂ ਮੇਰੇ ਨਾਲ ਮਜ਼ਾਕ ਕਰਨ ਦੀ। ਕੋਈ ਨਹੀਂ ਪੁੱਤ, ਤੂੰ ਵੀ ਕਰਾ ਵਿਆਹ, ਤੇਰੇ ਨਾਲ ਵੀ ਮੈਂ ਮਜ਼ਾਕ ਕਰਿਆ ਕਰੂੰਗੀ। ਚੱਲ ਹੁਣ ਚਾਹ ਬਣਾ ਲਾਂ।